ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਐਤਵਾਰ ਵਾਲੇ ਦਿਨ ਜੇਕਰ ਤੁਸੀਂ ਕਿਸੇ ਕੰਮ ਜਾਣ ਸਮੇਂ ਪਾਨ ਖਾ ਲਓ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ। ਨੰਬਰ 2, ਆਪਣੀ ਰਸੋਈ ਵਿੱਚ ਪ੍ਰਤੀ ਦਿਨ ਸੌਣ ਤੋਂ ਪਹਿਲਾਂ ਇੱਕ ਬਾਲਟੀ ਪਾਣੀ ਦੀ ਭਰ ਕੇ ਉਸ ਜਗ੍ਹਾ ਕੋਲ ਰੱਖ ਦਿਓ ਜਿਸ ਜਗ੍ਹਾ ਤੇ ਤੁਹਾਡੇ ਪਾਣੀ ਦਾ ਨਿਕਾਸ ਹੈ। ਫਿਰ ਇਸ ਪਾਣੀ ਨੂੰ ਸਵੇਰ ਦੇ ਸਮੇਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਕੋਲ ਪਾ ਦਿਓ। ਇਸ ਨਾਲ ਤੁਹਾਡੀ ਸੁੱਤੀ ਕਿਸਮਤ ਜਾਗ ਪਵੇਗੀ। ਨੰਬਰ 3, ਜੇਕਰ ਘਰ ਵਿੱਚ ਲੱਗੀ ਹੋਈ ਜੋਤ ਦੀ ਬੱਤੀ ਦੀ ਲੋ ਕਾਫੀ ਜਲਦੀ ਹੋਈ ਦਿਖਾਈ ਦੇਵੇ, ਭਾਵ ਤੇਜ਼ ਰੌਸ਼ਨੀ ਵਿੱਚ ਹੋਵੇ, ਤਾਂ ਇਸ ਦਾ ਮਤਲਬ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੈ। ਨੰਬਰ 4, ਜੇਕਰ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਸਮੇਂ ਤੁਹਾਡੀਆਂ ਅੱਖਾਂ ਵਿੱਚ ਹੰਝੂ ਟਿਪ-ਟਿਪ ਕਰਕੇ ਵਹਿਣ ਲੱਗ ਜਾਣ ਤਾਂ ਇਸ ਦਾ ਮਤਲਬ ਕਿ ਤੁਹਾਡੀ ਅਰਦਾਸ ਪਰਮਾਤਮਾ ਨੇ ਸਵੀਕਾਰ ਕਰ ਲਈ ਹੈ। ਨੰਬਰ 5, ਉਸ ਪਰਮਾਤਮਾ ਅੱਗੇ ਰੱਖੇ ਹੋਏ ਫੁੱਲਾਂ ਵਿੱਚੋਂ ਜੇਕਰ ਕੋਈ ਫੁੱਲ ਡਿੱਗ ਕੇ ਤੁਹਾਡੇ ਕੋਲ ਆ ਜਾਵੇ ਜਾਂ ਫਿਰ ਤੁਹਾਡੀ ਝੋਲੀ ਵਿੱਚ ਪੈ ਜਾਵੇ ਤਾਂ ਇਸ ਦਾ ਮਤਲਬ ਕਿ ਪਰਮਾਤਮਾ ਅੱਗੇ ਕੀਤਾ ਗਿਆ ਪਾਠ ਪੂਜਾ ਤੁਹਾਡਾ ਸਵੀਕਾਰ ਹੋ ਗਿਆ ਹੈ। ਨੰਬਰ 6, ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਵੀ ਪਾਠ ਪੂਜਾ ਰਖਵਾਈ ਗਈ ਹੋਵੇ ਤੇ ਉਸ ਤੋਂ ਬਾਅਦ ਤੁਹਾਡੇ ਘਰ ਵਿੱਚ ਬਹੁਤ ਹੀ ਸ਼ਾਂਤੀ ਤੇ ਸਕੂਨ ਵਾਲਾ ਮਾਹੌਲ ਹੈ ਤਾਂ ਇਸ ਦਾ ਮਤਲਬ ਕਿ ਕਰਵਾਇਆ ਗਿਆ ਪੂਜਾ ਪਾਠ ਸਫਲ ਹੋ ਗਿਆ ਹੈ। ਨੰਬਰ 7, ਕੁਝ ਦਿਨ ਪਾਣੀ ਵਿੱਚ ਦੁੱਧ ਪਾ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਕੋਲ ਛਿੜਕਾਓ ਕਰ ਦੇਵੋ। ਇਸ ਨਾਲ ਘਰ ਵਿੱਚ ਸ਼ਾਂਤੀ ਬਣੀ ਰਹੇਗੀ। ਨੰਬਰ 8, ਵੀਰਵਾਰ ਵਾਲੇ ਦਿਨ ਜੇਕਰ ਤੁਸੀਂ ਤੁਲਸੀ ਦੇ ਪੌਦੇ ਨੂੰ ਦੁੱਧ ਚੜਾਓ ਤਾਂ ਇਸ ਨਾਲ ਤੁਹਾਡੇ ਕੋਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਘਰ ਵਿੱਚ ਖੁਸ਼ੀਆਂ ਆਉਣਗੀਆਂ। ਨੰਬਰ 9, ਜੇਕਰ ਤੁਸੀਂ ਕਾਹਲੀ ਕਾਹਲੀ ਵਿੱਚ ਕੱਪੜੇ ਪੁੱਠੇ ਪਹਿਨ ਲੈਂਦੇ ਹੋ, ਇਸ ਦਾ ਸੰਕੇਤ ਇਹ ਹੁੰਦਾ ਹੈ ਕਿ ਤੁਹਾਡੀ ਕਿਸਮਤ ਖੁੱਲ੍ਹਣ ਵਾਲੀ ਹੈ। ਇਸ ਤੋਂ ਇਲਾਵਾ ਜੇਕਰ ਸੁਪਨੇ ਵਿੱਚ ਸੱਪ ਦਿਖਾਈ ਦੇਵੇ। ਨੰਬਰ 10, ਜਿਨ੍ਹਾਂ ਦਾ ਨਾਮ ਐਮ ਤੋਂ ਸ਼ੁਰੂ ਹੁੰਦਾ ਹੈ, ਉਹ ਵਿਅਕਤੀ ਜਿਸ ਚੀਜ਼ ਨੂੰ ਇੱਕ ਵਾਰ ਫੜ ਲੈਣ ਉਸ ਨੂੰ ਛੱਡਦੇ ਨਹੀਂ ਤੇ ਨਾਲ ਹੀ ਇਹਨਾਂ ਉੱਪਰ ਕਿਸਮਤ ਬਹੁਤ ਮਿਹਰਬਾਨ ਹੁੰਦੀ ਹੈ। ਇਹ ਲੋਕ ਅਕਸਰ ਰਾਜਨੀਤੀ ਵਿੱਚ ਹੀ ਯਕੀਨ ਰੱਖਦੇ ਹਨ। ਨੰਬਰ 11, ਜਿਨ੍ਹਾਂ ਵਿਅਕਤੀਆਂ ਦੇ ਹੱਥ ਦੀ ਹਥੇਲੀ ਦੇ ਵਿੱਚੋਂ ਵਿੱਚ ਤਿਲ ਹੁੰਦਾ ਹੈ, ਉਹਨਾਂ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ ਤੇ ਨਾਲੇ ਜਿਹੜੇ ਵਿਅਕਤੀ ਗੰਜੇ ਹੁੰਦੇ ਹਨ, ਉਹਨਾਂ ਕੋਲ ਬਹੁਤ ਪੈਸਾ ਹੁੰਦਾ ਹੈ। ਨੰਬਰ 12, 95% ਲੋਕ ਰੋਜ਼ਾਨਾ ਇਹ ਪੰਜ ਗਲਤੀਆਂ ਕਰਦੇ ਹਨ। ਪਹਿਲੀ, ਉੱਠਣ ਸਾਰ ਸ਼ੀਸ਼ੇ ਵਿੱਚ ਮੂੰਹ ਦੇਖਦੇ ਹਨ ਜਾਂ ਫਿਰ ਬੰਦ ਪਈ ਘੜੀ ਦੇਖਣਾ। ਦੂਸਰਾ, ਉੱਠਣ ਸਾਰ ਖੰਡਰ ਮੂਰਤੀ ਦੇਖਣਾ ਜਾਂ ਫਿਰ ਜੂਠੇ ਬਰਤਨਾਂ ਨੂੰ ਦੇਖਣਾ। ਤੀਸਰਾ, ਉੱਠਣ ਤੋਂ ਬਾਅਦ ਦੁਬਾਰਾ ਬਿਸਤਰੇ ਵਿੱਚ ਬੈਠਣਾ। ਚੌਥਾ, ਯੋਗਾ ਜਾਂ ਫਿਰ ਸੈਰ ਲਈ ਆਲਸ ਕਰਨਾ। ਪੰਜਵਾਂ, ਇੱਕ ਦੂਜੇ ਨੂੰ ਬੁਰਾ ਭਲਾ ਬੋਲਣਾ ਜਾਂ ਫਿਰ ਚੁਗਲੀਆਂ ਕਰਨਾ। ਨੰਬਰ 13, ਜਿਹੜੀਆਂ ਔਰਤਾਂ ਦਾ ਮੱਥਾ ਛੋਟਾ ਤੇ ਅੱਖਾਂ ਮੋਟੀਆਂ-ਮੋਟੀਆਂ ਹੁੰਦੀਆਂ ਹਨ, ਇਹਨਾਂ ਔਰਤਾਂ ਨੂੰ ਬਹੁਤ ਹੀ ਕਿਸਮਤ ਵਾਲੀਆਂ ਮੰਨਿਆ ਜਾਂਦਾ ਹੈ। ਇਹਨਾਂ ਨਾਲ ਲੋਕ ਰਿਸ਼ਤੇ ਬਣਾਉਣੇ ਬਹੁਤ ਜ਼ਿਆਦਾ ਪਸੰਦ ਕਰਦੇ ਹਨ। ਨੰਬਰ 14, ਜਿਹੜੀਆਂ ਔਰਤਾਂ ਦੇ ਦੰਦ ਸਿੱਧੇ ਤੇ ਚਮਕਦਾਰ ਹੁੰਦੇ ਨੇ, ਉਹ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਹਰ ਸੁੱਖ ਪ੍ਰਾਪਤ ਹੁੰਦਾ ਹੈ। ਨੰਬਰ 15, ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤਿੰਨ ਕੰਮ ਜ਼ਰੂਰ ਕਰੋ। ਪਹਿਲਾਂ, ਆਪਣੇ ਕਮਰੇ ਵਿੱਚ ਕਪੂਰ ਜ਼ਰੂਰ ਜਲਾਓ, ਇਸ ਨਾਲ ਵਾਤਾਵਰਨ ਸ਼ੁੱਧ ਹੁੰਦਾ ਹੈ। ਦੂਸਰਾ, ਦੰਦਾਂ ਨੂੰ ਸਾਫ਼ ਕਰਕੇ ਆਪਣੇ ਹੱਥਾਂ, ਪੈਰਾਂ ਤੇ ਮੂੰਹ ਨੂੰ ਧੋ ਲਓ, ਫਿਰ ਪਾਣੀ ਪੀ ਕੇ ਹੀ ਸੌਵੋ। ਤੀਸਰਾ, ਸੌਣ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਜ਼ਰੂਰ ਧਿਆਓ ਜਿਸ ਨੇ ਇਸ ਸੰਸਾਰ ਉੱਪਰ ਤੁਹਾਨੂੰ ਭੇਜਿਆ ਹੈ। ਨੰਬਰ 16, ਜੇਕਰ ਤੁਹਾਡੇ ਘਰ ਵਿੱਚ ਕਿਸੇ ਵਿਅਕਤੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਜਾਂ ਫਿਰ ਉਹ ਹਮੇਸ਼ਾ ਚਿੜਚਿੜਾ ਹੀ ਰਹਿੰਦਾ ਹੈ ਤਾਂ ਰਾਈ ਅਤੇ ਮਿਰਚ ਨੂੰ ਮਿਕਸ ਕਰਕੇ ਉਸ ਉੱਪਰ ਦੀ 7 ਵਾਰ ਸਵਾ ਕੇ ਅੱਗ ਵਿੱਚ ਸੁੱਟ ਦਿਓ। ਨਾਲ ਹੀ ਉਸ ਵਿਅਕਤੀ ਨੂੰ ਅੱਗ ਵੱਲ ਦੇਖਣ ਲਈ ਜ਼ਰੂਰ ਕਹੋ।
ਇਸ ਨਾਲ ਉਸ ਦਾ ਗੁੱਸਾ ਤੁਰੰਤ ਸ਼ਾਂਤ ਹੋਣ ਲੱਗ ਜਾਵੇਗਾ। ਨੰਬਰ 17, ਜਿਨ੍ਹਾਂ ਦਾ ਨਾਮ ਬੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹ ਬਹੁਤ ਦਿਲ ਭਾਵ ਵਾਲੇ ਵਿਅਕਤੀ ਹੁੰਦੇ ਨੇ। ਇਹਨਾਂ ਉੱਪਰ ਨਿੱਕੀ ਨਿੱਕੀ ਗੱਲ ਅਸਰ ਕਰਦੀ ਹੈ। ਇਹ ਜਲਦੀ ਹੀ ਰੋਣ ਲੱਗ ਜਾਂਦੇ ਹਨ ਤੇ ਜਲਦੀ ਹੀ ਮੰਨ ਵੀ ਜਾਂਦੇ ਹਨ। ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਤੇ ਉਹਨਾਂ ਨਾਲ ਫਿਰ ਇਹ ਆਪਣਾ ਆਪ ਨਜਿੱਠਣਾ ਸ਼ੁਰੂ ਕਰ ਦਿੰਦੇ ਹਨ। ਇਹ ਆਪਣੀ ਕਮਾਈ ਵਿੱਚ ਹੀ ਯਕੀਨ ਰੱਖਦੇ ਹਨ। ਨੰਬਰ 18, ਇਹ ਆਪਣੇ 6 ਚੀਜ਼ਾਂ ਕਿਸੇ ਨੂੰ ਵੀ ਭੁੱਲ ਕੇ ਨਾ ਦੇਵੋ। ਪਹਿਲਾਂ ਆਪਣੇ ਕੱਪੜੇ, ਦੂਸਰਾ ਪੈਨ, ਤੀਸਰਾ ਰੁਮਾਲ, ਅੰਗੂਠੀ, ਚੌਥਾ ਘੜੀ, ਪੰਜਵਾਂ ਬਿਸਤਰਾ, ਛੇਵਾਂ ਸੰਦੂਰ। ਨੰਬਰ 19, ਜੇਕਰ ਤੁਸੀਂ ਆਪਣੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਹਫ਼ਤੇ ਦੇ ਕਿਸੇ ਵੀ ਦਿਨ ਦੇਸੀ ਕਪੂਰ ਨੂੰ ਜਲਾ ਕੇ ਧੂੰਆਂ ਆਪਣੇ ਪੂਰੇ ਘਰ ਵਿੱਚ ਘੁਮਾ ਦਿਓ। ਫਿਰ ਇਸ ਨੂੰ ਇੱਕ ਕੋਨੇ ਵਿੱਚ ਰੱਖ ਦਿਓ। ਇਸ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ ਤੇ ਨਾਲ ਹੀ ਘਰ ਦੇ ਮੈਂਬਰਾਂ ਨੂੰ ਸੁੱਖ ਸ਼ਾਂਤੀ ਵੀ ਪ੍ਰਾਪਤ ਹੋਵੇਗੀ। ਨੰਬਰ 20, ਘਰ ਵਿੱਚ ਗਰੀਬੀ ਆਉਣ ਦੇ ਸਭ ਤੋਂ ਵੱਡੇ ਕਾਰਨ ਹਨ ਪਹਿਲਾਂ ਬਿਨਾਂ ਵਜ੍ਹਾ ਤੋਂ ਘਰ ਦੇ ਦਰਵਾਜ਼ਿਆਂ ਤੇ ਤਾਲੇ ਲਗਾ ਕੇ ਹੀ ਰੱਖਣੇ, ਦੂਸਰਾ ਉਂਗਲਾਂ ਦੀਆਂ ਚੁਟਕੀਆਂ ਵਜਾਈ ਜਾਣਾ, ਤੀਸਰਾ ਬੋਤਲ ਨੂੰ ਮੂੰਹ ਲਗਾ ਕੇ ਪਾਣੀ ਪੀਣਾ, ਚੌਥਾ ਬਾਥਰੂਮ ਸਾਫ਼ ਨਾ ਕਰਨਾ, ਪੰਜਵਾਂ ਕੱਪੜੇ ਦੀ ਤਹਿ ਹਮੇਸ਼ਾ ਪੁੱਠੀ ਹੀ ਮਾਰਨਾ। ਨੰਬਰ 21, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਕੰਡਾ ਚੁੱਭ ਜਾਵੇ ਤਾਂ ਉਸ ਜਗ੍ਹਾ ਉੱਪਰ ਹਿੰਗ ਨੂੰ ਪਾਣੀ ਵਿੱਚ ਘੋਲ ਕੇ ਉਸ ਦਾ ਪੇਸਟ ਬਣਾ ਕੇ ਲਗਾ ਲਓ, ਕੰਡਾ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 22, ਘਰ ਦੇ ਮੇਨ ਗੇਟ ਕੋਲ ਕਦੇ ਵੀ ਧਾਰਮਿਕ ਸਥਾਨ ਨਾ ਬਣਾਓ। ਇਸ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਵੇਗੀ ਤੇ ਦੁੱਖ ਕਲੇਸ਼ ਵੀ ਦਿਨ ਪਰ ਦਿਨ ਵਧਣਗੇ। ਨੰਬਰ 23, ਜੇਕਰ ਸਵੇਰ ਦੇ ਸਮੇਂ ਦੁੱਧ ਉਬਲ ਕੇ ਜ਼ਮੀਨ ਉੱਪਰ ਡਿੱਗ ਜਾਵੇ ਤਾਂ ਚੰਗਾ ਨਹੀਂ ਮੰਨਿਆ ਜਾਂਦਾ। ਇਸ ਤੋਂ ਇਲਾਵਾ ਜੇਕਰ ਨਮਕ ਵੀ ਡਿੱਗ ਜਾਵੇ। ਨੰਬਰ 24, ਜਿਨ੍ਹਾਂ ਔਰਤਾਂ ਦੀ ਧੁੰਨੀ ਵੱਡੀ ਤੇ ਡੂੰਘੀ ਹੁੰਦੀ ਹੈ, ਉਹ ਬਹੁਤ ਹੀ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਨੇ। ਇਸ ਨਾਲ ਹੀ ਖੁਸ਼ਹਾਲੀ ਉਹਨਾਂ ਦੇ ਪੈਰਾਂ ਨੂੰ ਚੁੰਮਦੀ ਹੈ। ਨੰਬਰ 25, ਜਿਹੜੀਆਂ ਔਰਤਾਂ ਦੀ ਠੋਡੀ ਤੇ ਕਾਲਾ ਤਿਲ ਹੋਵੇ, ਉਹ ਔਰਤਾਂ ਆਪਣੇ ਪਤੀ ਲਈ ਬਹੁਤ ਹੀ ਖੁਸ਼ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ 26, ਐਤਵਾਰ ਵਾਲੇ ਦਿਨ ਮੱਛੀਆਂ ਨੂੰ ਆਟੇ ਦੀਆਂ ਗੋਲੀਆਂ ਬਣਾ ਕੇ ਖਵਾਓ। ਇਸ ਤੋਂ ਇਲਾਵਾ ਘਰੋਂ ਨਿਕਲਣ ਸਮੇਂ ਮੱਥੇ ਉੱਪਰ ਚੰਦਨ ਦਾ ਤਿਲਕ ਜ਼ਰੂਰ ਲਗਾਓ। ਨੰਬਰ 27, ਜਿਹੜੇ ਬੱਚੇ ਪੜ੍ਹਾਈ ਵਿੱਚ ਘੱਟ ਰੁਚੀ ਰੱਖਦੇ ਹਨ, ਉਹਨਾਂ ਨੂੰ ਹਮੇਸ਼ਾ ਉੱਤਰ ਵਾਲੇ ਪਾਸੇ ਵੱਲ ਮੂੰਹ ਕਰਕੇ ਹੀ ਬਿਠਾਓ। ਇਸ ਨਾਲ ਉਹਨਾਂ ਦਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਜਾਵੇਗਾ। ਨੰਬਰ 28, ਰਸੋਈ ਵਿੱਚ ਕਦੇ ਵੀ ਰੋਵੋ ਨਾ ਤੇ ਨਾਲ ਹੀ ਆਪਣੇ ਪੂਜਾ ਘਰ ਦੇ ਦੋ ਪੱਲਿਆਂ ਵਾਲਾ ਹੀ ਦਰਵਾਜ਼ਾ ਲਗਾਓ। ਇਸ ਤੋਂ ਇਲਾਵਾ ਕਪੂਰ ਨੂੰ ਕਾਲੇ ਕੱਪੜੇ ਵਿੱਚ ਬੰਨ੍ਹ ਕੇ ਘਰ ਦੇ ਮੇਨ ਗੇਟ ਦੇ ਪਿਛਲੇ ਪਾਸੇ ਲਟਕਾ ਦਿਓ। ਇਸ ਨਾਲ ਘਰ ਨੂੰ ਕਦੇ ਵੀ ਕਿਸੇ ਦੀ ਬੁਰੀ ਨਜ਼ਰ ਨਹੀਂ ਲੱਗੇਗੀ। ਨੰਬਰ 29, ਤਰੱਕੀ ਅਤੇ ਸਫਲਤਾ ਨੂੰ ਪਾਉਣ ਲਈ ਪੂਜਾ ਪਾਠ ਵਾਲੇ ਕਮਰੇ ਵਿੱਚ ਇੱਕ ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਜ਼ਰੂਰ ਰੱਖੋ, ਜੋ ਬਹੁਤ ਜ਼ਰੂਰੀ ਹੈ। ਨੰਬਰ 30, ਖਾਣਾ ਬਣਾਉਣ ਸਮੇਂ ਆਪਣੇ ਪੈਰਾਂ ਵਿੱਚ ਹਮੇਸ਼ਾ ਚੱਪਲਾਂ ਜਾਂ ਫਿਰ ਜੁੱਤੀਆਂ ਨੂੰ ਜ਼ਰੂਰ ਉਤਾਰੋ। ਇਸ ਦੇ ਨਾਲ ਹੀ ਆਪਣੇ ਸਿਰ ਨੂੰ ਵੀ ਚੰਗੀ ਤਰ੍ਹਾਂ ਨਾਲ ਢੱਕ ਕੇ ਖਾਣਾ ਬਣਾਓ। ਨੰਬਰ 31, ਰਾਤ ਦੇ ਸਮੇਂ ਪੂਜਾ ਪਾਠ ਵਾਲੀ ਜਗ੍ਹਾ ਤੇ ਜੇਕਰ ਤੁਸੀਂ ਸਰ੍ਹੋਂ ਦਾ ਦੀਵਾ ਜਲਾਉਂਦੇ ਹੋ ਤੇ ਉਸ ਵਿੱਚ ਦੋ ਲੌਂਗ ਪਾਓ, ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ 32, ਜਿਹੜੀਆਂ ਔਰਤਾਂ ਹਮੇਸ਼ਾ ਘੁੰਮਣ ਫਿਰਨ ਦੀਆਂ ਹੀ ਸ਼ੌਕੀਨ ਹੋਣ, ਉਹਨਾਂ ਦਾ ਇਹ ਚਾਅ ਪੂਰੀ ਜ਼ਿੰਦਗੀ ਪੂਰਾ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਰਸਤੇ ਵਿੱਚ ਕੋਈ ਨਾ ਕੋਈ ਘਰ ਦਾ ਮੈਂਬਰ ਜ਼ਰੂਰ ਆਉਂਦਾ ਹੈ।
ਨੰਬਰ 33, ਜਿਹੜੀਆਂ ਔਰਤਾਂ ਆਪਣੇ ਘਰ ਵਿੱਚ ਦੋ ਵਾਰ ਝਾੜੂ ਪੋਚਾ ਲਗਾਉਂਦੀਆਂ ਹਨ, ਉਹਨਾਂ ਦੇ ਘਰ ਵਿੱਚ ਧਨ ਦੀ ਕਮੀ ਹੁੰਦੀ ਹੈ ਤੇ ਨਾਲ ਹੀ ਬਰਕਤ ਵੀ ਨਹੀਂ ਰਹਿੰਦੀ। ਨੰਬਰ 34, ਜਿਹੜੀਆਂ ਔਰਤਾਂ ਦੇ ਕੰਨ ਛੋਟੇ-ਛੋਟੇ ਹੁੰਦੇ ਨੇ, ਉਹ ਔਰਤਾਂ ਬਹੁਤ ਹੀ ਚੁਸਤ ਤੇ ਚਲਾਕ ਹੁੰਦੀਆਂ ਹਨ ਤੇ ਉਹ ਹਮੇਸ਼ਾ ਆਪਣੀ ਹੀ ਗੱਲ ਨੂੰ ਅੱਗੇ ਰੱਖਦੀਆਂ ਹਨ। ਨੰਬਰ 35, ਪੁਰਾਣਾ ਤਵਾ ਜਾਂ ਫਿਰ ਕੜਾਹੀ ਕਦੇ ਵੀ ਕਿਸੇ ਨੂੰ ਦਾਨ ਵਿੱਚ ਨਹੀਂ ਦੇਣੀ ਚਾਹੀਦੀ। ਇਸ ਦੇ ਇਲਾਵਾ ਕਦੇ ਵੀ ਬਿਸਤਰਾ ਵੀ ਕਿਸੇ ਨੂੰ ਦਾਨ ਵਿੱਚ ਨਾ ਦੇਵੋ। ਨੰਬਰ 36, ਪਤਨੀ ਵਿੱਚ ਇਹ ਆਦਤਾਂ ਪਤੀ ਦੀ ਜੇਬ ਨੂੰ ਖਾਲੀ ਕਰਵਾਉਂਦੀਆਂ ਹਨ। ਪਹਿਲਾਂ ਬੰਦ ਗੈਸ ਉੱਪਰ ਤਵਾ ਜਾਂ ਫਿਰ ਬਰਤਨ ਰੱਖਣਾ, ਦੂਸਰਾ ਰਾਤ ਨੂੰ ਫਰਿੱਜ ਵਿੱਚ ਆਟਾ ਗੁੰਨ ਕੇ ਰੱਖਣਾ, ਤੀਸਰਾ ਸਿੰਕ ਵਿੱਚ ਲੰਮੇ ਸਮੇਂ ਤੱਕ ਚੱਕਲਾ ਬੇਲਣਾ ਜਾਂ ਫਿਰ ਤਵਾ ਪਿਆ ਰਹਿਣਾ, ਚੌਥਾ ਆਖਰੀ ਰੋਟੀ ਛੋਟੀ ਬਣਾਉਣਾ। ਨੰਬਰ 37, ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਨੱਕ ਵਿੱਚ ਪਾ ਕੇ ਸੌਂ ਜਾਓ ਤੇ ਇਸ ਨਾਲ ਕਦੇ ਵੀ ਪੇਟ ਤੁਹਾਡਾ ਬਾਹਰ ਨਹੀਂ ਆਵੇਗਾ। ਨੰਬਰ 38, ਕੈਂਚੀ ਨੂੰ ਹਮੇਸ਼ਾ ਬੰਦ ਕਰਕੇ ਹੀ ਰੱਖੋ। ਇਸ ਤੋਂ ਇਲਾਵਾ ਇਸ ਨੂੰ ਅਜਿਹੀ ਜਗ੍ਹਾ ਉੱਪਰ ਰੱਖੋ ਜਿੱਥੇ ਕਿਸੇ ਦੀ ਇਸ ਉੱਪਰ ਨਜ਼ਰ ਨਾ ਜਾਵੇ। ਇਸ ਦਾ ਸਾਹਮਣੇ ਪਈ ਰਹਿਣਾ ਘਰ ਵਿੱਚ ਕਲੇਸ਼ ਵਧਦਾ ਹੈ। ਨੰਬਰ 39, ਸ਼ੁੱਕਰਵਾਰ ਸ਼ਨੀਵਾਰ ਵਾਲੇ ਦਿਨ ਆਪਣੇ ਘਰ ਦੀ ਪੂਰੀ ਤਰ੍ਹਾਂ ਨਾਲ ਸਫਾਈ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ ਤੇ ਧਨ ਦੀ ਕਮੀ ਵੀ ਨਹੀਂ ਆਉਂਦੀ। ਨੰਬਰ 40, ਰਸੋਈ ਵਿੱਚ ਕਦੇ ਵੀ ਆਪਣੇ ਵਾਲਾਂ ਨੂੰ ਖੁੱਲ੍ਹੇ ਰੱਖ ਕੇ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਖਾਣੇ ਵਿੱਚ ਵਾਲ ਡਿੱਗ ਜਾਵੇ ਤਾਂ ਉਹ ਖਾਣਾ ਸਾਡੀ ਸਿਹਤ ਲਈ ਬਿਲਕੁਲ ਵੀ ਸਹੀ ਨਹੀਂ ਹੈ। ਨੰਬਰ 41, ਆਪਣੇ ਘਰ ਦੇ ਨਾਲ ਨਾਲ ਬਾਥਰੂਮ ਟਾਇਲਟ ਨੂੰ ਵੀ ਜ਼ਰੂਰ ਸਾਫ਼ ਕਰੋ। ਇਹ ਗੱਲ ਦਾ ਖਾਸ ਖਿਆਲ ਰੱਖੋ ਕਿ ਇਸ ਜਗ੍ਹਾ ਉੱਪਰ ਵੀ ਮੱਕੜੀ ਦਾ ਕੋਈ ਵੀ ਜਾਲਾ ਨਹੀਂ ਹੋਣਾ ਚਾਹੀਦਾ। ਨੰਬਰ 42, ਜੇਕਰ ਤੁਸੀਂ ਟੁੱਟੀਆਂ ਹੋਈਆਂ ਚੀਜ਼ਾਂ ਜਾਂ ਫਿਰ ਕਬਾੜ ਨੂੰ ਛੱਤ ਉੱਪਰ ਰੱਖਦੇ ਹੋ ਜਾਂ ਫਿਰ ਬਾਲਕੋਨੀ ਵਿੱਚ ਰੱਖਦੇ ਹੋ ਤਾਂ ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਤੁਰੰਤ ਘਰ ਤੋਂ ਬਾਹਰ ਹੀ ਕੱਢੋ। ਨੰਬਰ 43, ਜੇ ਕੋਈ ਔਰਤ ਜੋ ਖਾਣਾ ਪਕਾਉਂਦੀ ਹੈ, ਜੋ ਉਸ ਜਗ੍ਹਾ ਤੇ ਖਾਣਾ ਖਾਂਦੀ ਹੈ ਜਿੱਥੇ ਉਹ ਖਾਣਾ ਬਣਾ ਰਹੀ ਹੈ, ਜਾਂ ਜੇ ਉਹ ਖਾਣਾ ਪਕਾਉਂਦੀ ਹੋਈ ਕੁਝ ਖਾਂਦੀ ਹੈ ਤਾਂ ਘਰ ਵਿੱਚ ਦਰਿੱਦਰਤਾ ਆਉਂਦੀ ਹੈ, ਇਸ ਲਈ ਅਜਿਹਾ ਨਾ ਕਰੋ। ਨੰਬਰ 44, ਰਸੋਈ ਅਤੇ ਬਾਥਰੂਮ ਕਦੇ ਵੀ ਇੱਕ ਸੇਧ ਵਿੱਚ ਨਾ ਬਣਾਓ। ਇਸ ਨਾਲ ਘਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੁੰਦੀ ਹੈ ਤੇ ਨਾਲ ਹੀ ਘਰ ਵਿੱਚ ਅਸ਼ਾਂਤੀ ਵਾਲਾ ਮਾਹੌਲ ਪੈਦਾ ਹੁੰਦਾ ਹੈ। ਨੰਬਰ 45, ਜਿਹੜੇ ਵਿਅਕਤੀ ਘਰ ਵਿੱਚ ਲੰਮੇ ਸਮੇਂ ਤੋਂ ਬਿਮਾਰ ਹਨ, ਉਸ ਉੱਪਰ ਦੀ ਖੜਾ ਨਮਕ 7 ਵਾਰ ਸੁਆ ਕੇ ਵਗਦੇ ਪਾਣੀ ਵਿੱਚ ਸੁੱਟ ਦਿਓ, ਇਸ ਨਾਲ ਉਸ ਨੂੰ ਆਰਾਮ ਮਿਲੇਗਾ। ਨੰਬਰ 46, ਆਪਣੀਆਂ ਜੁੱਤੀਆਂ ਜਾਂ ਫਿਰ ਚੱਪਲਾਂ ਨੂੰ ਦੱਖਣ ਪੱਛਮ ਦਿਸ਼ਾ ਵੱਲ ਹੀ ਉਤਾਰੋ। ਇਹਨਾਂ ਨੂੰ ਕਦੇ ਵੀ ਘਰ ਦੇ ਮੁੱਖ ਦਰਵਾਜ਼ੇ ਕੋਲ ਨਹੀਂ ਖੋਲ੍ਹਣਾ ਚਾਹੀਦਾ। ਨੰਬਰ 47, ਆਪਣੇ ਘਰ ਉੱਤਰ ਪੂਰਬ ਦੇ ਕੋਨੇ ਵਿੱਚ ਹੀ ਪੂਜਾ ਪਾਠ ਵਾਲਾ ਕਮਰਾ ਬਣਾਉਣਾ ਚਾਹੀਦਾ ਹੈ। ਕਦੇ ਵੀ ਰੋਸ਼ਨੀ ਰਸੋਈ ਦੇ ਨਾਲ ਜਾਂ ਫਿਰ ਪੌੜੀਆਂ ਦੇ ਥੱਲੇ ਪੂਜਾ ਪਾਠ ਵਾਲਾ ਕਮਰਾ ਨਾ ਬਣਾਓ। ਨੰਬਰ 48, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਆਪਣੇ ਘਰ ਦੇ ਮੈਂਬਰਾਂ ਨਾਲ ਬਹਿਸ ਕਰਦੀਆਂ ਹਨ, ਉਹਨਾਂ ਦੀ ਖੁਦ ਦੀ ਜ਼ਿੰਦਗੀ ਕਦੋਂ ਨਰਕ ਬਣਨ ਲੱਗਦੀ ਹੈ, ਉਹਨਾਂ ਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ। ਨੰਬਰ 49, ਬਾਹਰ ਜਾਣ ਸਮੇਂ ਕਦੇ ਵੀ ਦੁੱਧ ਪੀ ਕੇ ਬਾਹਰ ਨਾ ਨਿਕਲੋ। ਇਸ ਤੋਂ ਇਲਾਵਾ ਆਪਣੇ ਮੂੰਹ ਵਿੱਚ ਚੀਨੀ ਜਾਂ ਫਿਰ ਮਿਸ਼ਰੀ ਪਾ ਕੇ ਘਰੋਂ ਬਾਹਰ ਜਾਓ। ਨੰਬਰ 50, ਜਦੋਂ ਵੀ ਤੁਸੀਂ ਖਾਣਾ ਖਾ ਲੈਂਦੇ ਹੋ ਤਾਂ ਤੁਰੰਤ ਆਪਣੇ ਬਰਤਨਾਂ ਨੂੰ ਰਸੋਈ ਵਿੱਚ ਰੱਖੋ ਤੇ ਨਾਲ ਹੀ ਸਾਫ਼ ਪਾਣੀ ਨਾਲ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਤੌਲੀਏ ਨਾਲ ਸਾਫ਼ ਕਰੋ। ਕਦੇ ਵੀ ਆਪਣੇ ਕੱਪੜਿਆਂ ਨਾਲ ਹੱਥਾਂ ਨੂੰ ਨਾ ਪੂੰਝੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।